ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਮੈਂ ਇੰਤਜ਼ਾਰ ਕਰ ਰਿਹਾ ਸੀ ਕੋਈ ਭੈਣ ਭਰਾ ਜੁੜ ਜਾਵੇ ਤੇ ਤਾਂ ਜੋ ਮੈਂ ਆਪਣੀ ਗੱਲ ਰੱਖਾਂ, ਪਰ ਕੋਈ ਗੱਲ ਨਹੀਂ, ਇਹ ਵੀਡੀਓ ਤੁਸੀਂ ਸੁਣ ਵੀ ਲੈਣੀ ਹੈ ਤੇ ਮੈਨੂੰ ਪਤਾ ਸ਼ੇਅਰ ਵੀ ਕਰ ਦੇਣੀ ਹੈ, ਕਿਉਂਕਿ ਮਸਲਾ ਜਿਹੜਾ ਨਾ ਉਹ ਬੜਾ, ਮਤਲਬ, ਬਹੁਤ ਹੀ ਜ਼ਿਆਦਾ ਸ਼ਰਮਸਾਰ ਕਰਨ ਵਾਲਾ ਹੈ। ਕੈਪਸ਼ਨ ਵਿੱਚ ਤੁਸੀਂ ਪੜ੍ਹ ਲਿਆ ਹੋਣਾ ਵਾ ਕਿ ਤਰਨਤਾਰਨ ਪੱਟੀ ਦੇ ਵਿੱਚ ਇੱਕ ਪਿੰਡ ਪੈਂਦਾ ਸਭਰਾ, ਉੱਥੇ ਇੱਕ ਗਰੀਬ ਪਰਿਵਾਰ ਆਪਣੀਆਂ ਦੋ ਚਾਰ ਮੱਝਾਂ ਨੂੰ ਲੈ ਕੇ ਜਿਹੜਾ ਵਾ ਉਹ ਘਰ ਨੂੰ ਜਾ ਰਿਹਾ ਸੀ ਕਿਤੇ। ਜਾਨਵਰ ਆ, ਜਾਨਵਰ ਨੂੰ ਜਾਨਵਰ ਕਿਉਂ ਕਹਿੰਦੇ ਨੇ? ਕਿਉਂਕਿ ਉਹਨਾਂ ਵਿਚਾਰਿਆਂ ਦੇ ਕੋਲ ਸਿਰਫ ਦਿਲ ਹੁੰਦਾ ਵਾ, ਦਿਮਾਗ ਨਹੀਂ ਹੁੰਦਾ। ਉਸ ਜਾਨਵਰ ਨੇ ਜਿਹੜਾ ਵਾ ਰਸਤੇ 'ਚ ਜਾਂਦਿਆਂ ਕਿਨਾਰੇ ਤੇ, ਤੁਹਾਨੂੰ ਪਤਾ ਵਾ ਜ਼ਮੀਨਾਂ ਜਾਇਦਾਦਾਂ ਹੁੰਦੀਆਂ ਪਿੰਡਾਂ ਦੇ ਵਿੱਚ, ਤੇ ਖੇਤਾਂ ਦੇ ਵਿੱਚ ਕਿਸੇ ਦੇ ਪੱਠਿਆਂ ਨੂੰ ਮੂੰਹ ਮਾਰਤਾ। ਉਸ ਹੰਕਾਰੇ ਹੋਏ ਜ਼ਿਮੀਂਦਾਰ ਨੇ, ਜਿਸ ਦੀ ਉਹ ਪੈਲੀ ਸੀ, ਉਸ ਇਨਸਾਨ ਨੇ ਉਸ ਮੱਝ ਨੂੰ ਟਰੈਕਟਰ ਦੇ ਪਿੱਛੇ ਬੰਨ੍ਹ ਕੇ ਜਲਾਦਾਂ ਵਾਂਗੂ ਘੜੀਸਿਆ ਤੇ ਉਹ ਮੱਝ ਵਿਚਾਰੀ ਜਿਹੜੀ ਆ, ਉਹ ਇੰਨੀ ਕੁ ਜ਼ਿਆਦਾ ਮੇਰੇ ਖਿਆਲ ਦੇ ਨਾਲ ਉਹਨੂੰ ਗਲ 'ਚ ਰੱਸਾ ਪਿਆ ਹੋਇਆ ਵਾ ਤੇ ਉਹਨੂੰ ਸੜਕ ਤੇ ਘਸੀਟੀ ਜਾ ਰਹੇ ਨੇ। ਉਹ ਮੇਰੇ ਖਿਆਲ ਦੇ ਨਾਲ ਮੱਝ ਜਿਹੜੀ ਹੈ, ਲੱਗਦਾ ਨਹੀਂ ਕਿ ਜਿੰਦੀ ਬਚੀ ਹੋਏਗੀ ਉਹ। ਹੁਣ ਇੱਥੇ ਇੱਕ ਬੜਾ ਵੱਡਾ ਸਵਾਲ ਪੈਦਾ ਹੁੰਦਾ ਵਾ ਕਿ ਜਦੋਂ ਕੋਈ ਸਾਡੇ ਵਰਗਾ ਬੰਦਾ ਗਰੀਬਾਂ ਦੀ ਆਵਾਜ਼ ਚੁੱਕਦਾ, ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਦਾ, ਖਾਸ ਕਰਕੇ ਜਦੋਂ ਜ਼ਿਮੀਂਦਾਰ ਘਰਾਣੇ ਦਾ ਉਹ ਬੰਦਾ ਹੁੰਦਾ, ਜਿਨ੍ਹਾਂ ਵੱਲੋਂ ਬਾਰ-ਬਾਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਹੜਾ ਵਾ ਉਹ ਇਹੋ ਜਿਹੇ ਕੰਮ ਕੀਤੇ ਜਾਂਦੇ ਨੇ, ਤਾਂ ਸਾਡੇ ਵਰਗੇ ਗੁਰਸਿੱਖ ਬੰਦਿਆਂ ਦੇ ਉੱਪਰ ਟੈਗ ਲਾਏ ਜਾਂਦੇ ਆ ਵੀ ਇਹ ਤੇ ਆ ਜਾਤੀਵਾਦ ਨੂੰ ਬੜ੍ਹਾਵਾ ਦਿੰਦੇ ਆ ਜਾਂ ਬੋਲਦੇ ਇਹਨਾਂ ਕੰਮਾਂ ਤੇ ਆ। ਜਾਂ ਤੇ ਉਹਨਾਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਗਿੱਡ ਆਈ ਹੁੰਦੀ ਆ, ਜਾਂ ਉਹਨਾਂ ਦੇ ਕੰਨਾਂ ਦੇ ਵਿੱਚ ਮੈਲ ਆਈ ਹੁੰਦੀ ਆ, ਜਾਂ ਉਹ ਆਪਣੀ ਜਦੋਂ ਉਹਨਾਂ ਦੇ ਕੋਈ ਕਿਸਾਨ ਜਦੋਂ ਕੋਈ ਪੁੱਠਾ ਸਿੱਧਾ ਕੰਮ ਕਰਦਾ ਤੇ ਕਿਸਾਨ ਜਥੇਬੰਦੀਆਂ ਬੋਲਦੀਆਂ ਨਹੀਂ ਜਾਂ ਉਹਦੇ ਸੰਬੰਧਿਤ ਲੋਕ ਨਹੀਂ ਬੋਲਦੇ, ਇਹਦਾ ਮਤਲਬ ਕਿਤੇ ਨਾ ਕਿਤੇ ਚੁੱਪ ਰਹਿ ਕੇ ਤੁਸੀਂ ਉਹ ਜ਼ੁਲਮ ਕਰਨ ਵਾਲਿਆਂ ਨਾਲੋਂ ਵੀ ਜ਼ਿਆਦਾ ਖਤਰਨਾਕ ਸਾਬਤ ਹੋ ਰਹੇ ਹੋ।
ਗੁਰੂ ਸਾਹਿਬ ਨੇ ਕਿਹਾ ਵਾ ਵੀ ਜਿਹੜਾ ਬੰਦਾ ਜ਼ੁਲਮ ਕਰਦਾ, ਉਹ ਤੇ ਪਾਪੀ ਹੈਗਾ ਹੀ ਹੈਗਾ, ਗੁਨਾਹਗਾਰ ਹੈਗਾ ਹੀ ਹੈਗਾ। ਜਿਹੜਾ ਜ਼ੁਲਮ ਆਪਣੇ ਅੱਖੀਂ ਸਹਿੰਦਾ ਵਾ ਤੇ ਜਰਦਾ ਵਾ, ਉਹ ਉਦੋਂ ਵੱਡਾ ਪਾਪੀ ਹੈ। ਤੇ ਮੈਂ ਸਮਝਦਾ ਵਾਂ ਸਾਰੇ ਜ਼ਿਮੀਂਦਾਰ ਮਾੜੇ ਤਾਂ ਨਹੀਂ, ਬੜੀ ਚੜ੍ਹਦੀ ਕਲਾ ਵਾਲੇ ਭੈਣ ਭਰਾ ਵਾ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਪਿੰਡਾਂ ਦੇ ਵਿੱਚ ਬੜਾ ਵਧੀਆ ਤਰੀਕੇ ਨਾਲ ਅਸੀਂ ਉਹਨਾਂ ਨਾਲ ਰਹਿੰਦੇ ਹਾਂ, ਆਉਣ ਜਾਣਾ ਉਹਨਾਂ ਦੇ ਘਰ ਸਾਡਾ। ਪਰ ਇਹ ਕਿਹੜੀ ਕਿਤਾਬ ਦੇ ਵਿੱਚ ਲਿਖਿਆ ਕਿ ਜਦੋਂ ਕੋਈ ਇੱਕ ਕਰੇ ਤੇ ਦੂਜਾ ਉਹਦਾ ਜਵਾਬ ਨਾ ਦੇਵੇ? ਹਾਂ, ਹੋਰ ਕੋਈ ਕਰੇ ਤਾਂ ਮੈਂ ਕਹਿੰਦਾ ਮਿੰਟੋ ਮਿੰਟ ਜਿਹੜਾ ਵਾ ਤੁਸੀਂ ਉਹਨਾਂ ਨੂੰ ਵੱਖ-ਵੱਖ ਜਿਹੜੇ ਸ਼ਬਦ ਜਿਹੜੇ ਉਹ ਉਹਨਾਂ ਨੂੰ ਤੁਸੀਂ ਤਗਮੇ ਦੇ ਦਿੰਦੇ ਹੋ। ਇਸ ਕੰਜਰ ਬੰਦੇ ਨੂੰ ਇੰਨੀ ਸ਼ਰਮ ਨਹੀਂ ਆਈ ਵੀ ਮੈਂ ਕਰਤੂਤ ਕੀ ਕਰਨ ਲੱਗਾ, ਕਿੰਨੇ ਕੁ ਤੇਰੀ ਕਿਤੇ ਪੈਲੀ ਹੋਏਗੀ ਯਾਰ, ਕਿਤੇ ਕਿੱਲੇ, 2 ਕਿੱਲੇ, 3 ਕਿੱਲੇ, ਕਿਉਂਕਿ ਆਹ ਜਿਹੜੇ ਕਿੱਲੇ 2 ਕਿੱਲਿਆਂ ਵਾਲੇ ਨਾ, ਇਹੀ ਜ਼ਿਆਦਾ ਗੰਦ ਇਹਨਾਂ ਨੇ ਪਾਇਆ ਵਾ। ਇਹੀ ਆਪਣੇ ਆਪ ਨੂੰ ਜਿਹੜਾ ਨਾ ਉਹ ਜ਼ਿਆਦਾ ਜਾਤੀਵਾਦ ਨੂੰ ਬੜ੍ਹਾਵਾ ਦਿੰਦੇ ਆ ਜੀ, ਫਲਾਣੇ ਤੇ ਢਮਕਾਣੇ। ਜਿਹੜਾ ਜੱਦੀ ਪੁਰਸ਼ੀ ਰਈਸ ਜ਼ਿਮੀਂਦਾਰ ਆ ਨਾ, ਪੜ੍ਹਿਆ ਲਿਖਿਆ, ਮੇਰੇ ਵੀਰੋ, ਪਰਵਾਹ ਨਹੀਂ ਕਰਦਾ। ਉਹ ਕਿੱਲਿਆਂ ਦੇ ਕਿੱਲਿਆਂ ਵਿੱਚ ਪਸ਼ੂ ਨੂੰ ਆਪ ਛੱਡ ਦਿੰਦਾ ਕਿ ਪਰਵਾਹ ਕੋਈ ਨਹੀਂ ਯਾਰ, ਤੁਸੀਂ ਖਾਓ, ਸਭ ਪਰਮਾਤਮਾ ਦਿੱਤਾ ਹੋਇਆ। ਪਰ ਆ ਯਾਰ ਕਿਹੜੇ ਰਾਹ ਤੁਰ ਪਏ ਆਪਾਂ? ਜੇ ਤੁਹਾਨੂੰ ਅਸੀਂ ਗੱਲ ਕਹੀਏ ਤੇ ਫਿਰ ਤੁਹਾਡੇ ਮਿਰਚਾਂ ਲੜਦੀਆਂ। ਯਾਰ ਕਿੰਨਾ ਕੁ ਕਿਤੇ ਖਾ ਗਿਆ ਹੋਏਗਾ ਤੇਰਾ ਮੇਰੇ ਵੀਰ, ਕਿੰਨਾ ਕੁ ਕਿਤੇ ਜਾਨਵਰ ਖਾ ਗਿਆ ਹੋਏਗਾ ਇਨਸਾਨ? ਉਹਨਾਂ ਨੂੰ ਤਾਂ ਚਲੋ ਤੁਸੀਂ ਦਬਕੇ ਨਾਲ ਜਾਂ ਤੁਸੀਂ ਕਿਸੇ ਤਰੀਕੇ ਨਾਲ ਸਮਝਾ ਸਕਦੇ ਹੋ, ਡਰਾ ਧਮਕਾ ਸਕਦੇ ਹੋ, ਜਾਨਵਰ ਨੂੰ ਕੀ ਹੈ? ਇੱਥੋਂ ਡਰ ਕੇ ਤੂੰ ਡੰਡਾ ਮਾਰ ਕੇ ਭਜਾਓਗੇ, ਅਗਲੇ ਖੇਤ 'ਚ ਮੂੰਹ ਮਾਰ ਲੇਗਾ ਯਾਰ, ਉਹਦਾ ਤੇ ਸੁਭਾਅ ਇਹੋ ਜਿਹਾ ਹੈ। ਤੁਸੀਂ ਯਾਰ ਉਹ ਇੱਕ ਜਾਨਵਰ ਹੋ ਕੇ ਤੁਸੀਂ ਉਹ ਤੋਂ ਉਮੀਦ ਕਰਦੇ ਹੋ ਕਿ ਉਹ ਕੰਮ ਨਾ ਕਰੇ, ਤੇ ਤੁਸੀਂ ਇਨਸਾਨ ਹੋ ਕੇ ਇਨਸਾਨਾਂ ਵਾਲੇ ਕੰਮ ਕਰਨ ਡੇ ਜੇ। ਹੁਣ ਤੁਹਾਨੂੰ ਮੇਰੀਆਂ ਲੱਗਣੀਆਂ ਗੱਲਾਂ ਕੌੜੀਆਂ ਤੇ ਲੱਗਣ, ਮਿਰਚਾਂ ਲੱਗਣੀਆਂ ਟਿਕਾਣੇ ਤੇ ਮੈਂ ਕਹਿਣਾ ਲੱਗਣ। ਕਿੰਨੇ ਪਸ਼ੂ ਪੰਛੀ ਤੁਸੀਂ ਆ ਅੱਗ ਦੇ ਨਾੜ ਦੇ ਨਾਲ ਸਾੜ ਦਿੰਦੇ ਹੋ, ਵਾਤਾਵਰਨ ਖਰਾਬ ਕਰਦੇ ਹੋ। ਤੁਹਾਨੂੰ ਇਨਸਾਨ ਹੋ ਕੇ ਵੀ ਅਕਲ ਆਉਣ ਡਈ ਤੁਹਾਨੂੰ? ਨਹੀਂ ਆਈ ਤੁਹਾਨੂੰ, ਹੈਂ? ਤੇ ਇੱਕ ਜਾਨਵਰ ਤੋਂ ਤੁਸੀਂ ਕੀ ਭਾਲਦੇ ਹੋ ਵੀ ਕਮ ਸੇ ਕਮ ਉਹ ਤੁਹਾਡੀ ਫਸਲ ਨੂੰ ਮੂੰਹ ਨਾ ਮਾਰੇ ਯਾਰ, ਹੱਦ ਆ। ਉਹਨਾਂ ਨੂੰ ਤੁਸੀਂ ਕਹਿ ਰਹੇ ਹੋ, ਤੁਸੀਂ ਉਹ ਬੰਦੇ ਨੂੰ ਜਾਤੀ ਸੂਚਕ ਸ਼ਬਦਾਂ ਦੇ ਨਾਲ ਤੁਸੀਂ ਉਹਨੂੰ ਬੋਲਣ ਡੇ ਹੋ, ਤੁਸੀਂ ਝੜੰਮਾਂ ਨੇ ਗੰਦ ਪਾਇਆ। ਤੇ ਇੱਕ ਸਭ ਤੋਂ ਵੱਡੀ ਝੜੰਮਾ ਤੇ ਮੈਂ ਕਹਿੰਦਾ ਤਾਂ ਤੇਰੇ ਵਰਗੀਆਂ ਨਸਲਾਂ ਵਾ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਪੰਜਾਬ, ਪੰਜਾਬੀਅਤ ਤੇ ਜ਼ਿਮੀਂਦਾਰ ਭਾਈਚਾਰੇ ਨੂੰ ਵੀ ਜਿਹੜਾ ਬਦਨਾਮ ਕੀਤਾ ਹੈ। ਤੈਨੂੰ ਕੀ ਲੱਗਦਾ ਵਾ ਇਹ ਕੰਮ ਦੇ ਨਾਲ ਜਿਹੜੇ ਕਿਸਾਨ ਪੰਜਾਬ ਦੇ ਭੋਲੇ ਭਾਲੇ ਆ, ਉਹਨਾਂ ਦੇ ਗਲਾਂ 'ਚ ਤਗਮੇ ਪੈ ਗਏ ਹੋਣਗੇ? ਉਹਨਾਂ ਦਾ ਵੀ ਸਿਰ ਜਿਹੜਾ ਨਾ ਕਿਤੇ ਨਾ ਕਿਤੇ ਸ਼ਰਮ ਦੇ ਨਾਲ ਥੱਲੇ, ਸ਼ਰਮਸਾਰ ਹੋ ਕੇ ਥੱਲੇ ਨੀਵਾਂ ਗਿਆ ਹੈਗਾ ਵੀ ਆਹ ਕਰਤੂਤ ਸਾਡੇ ਜਾਤ ਦੇ ਲੋਕੀ ਕੀ ਕਰਨ ਡੇ ਨੇ ਕੰਮ। ਆਹ ਕੁੱਤੇ ਚਾਰ ਪੰਜ ਭੌਂਕਦੇ ਨੇ ਜਿਹੜੇ ਆ ਸੋਸ਼ਲ ਮੀਡੀਆ ਤੇ ਬਾਹਰ ਬੈਠੇ ਆ, ਉਹਨਾਂ ਨੂੰ ਕੁੱਤੀ ਵੀ ਸੂਈ ਹੁੰਦੀ ਪੰਜਾਬ ਦੇ ਵਿੱਚ ਤੇ ਪਤਾ ਲੱਗ ਜਾਂਦਾ ਹੈ। ਅੱਜ ਕਿੱਥੇ ਗਏ ਨੇ? ਉਹ ਮਰ ਗਏ ਨੇ? ਆ ਤਰਨ ਤਾਰਨ ਦੇ ਵਿੱਚ ਆ ਕੁੜੀ ਵੇ ਗੰਜੇ ਮੰਜੇ ਜੇ ਟੁੱਟੇ ਦੰਦਾਂ ਵਾਲੇ ਭੌਂਕਦੇ ਨੇ, ਇਹ ਕਿਉਂ ਨਹੀਂ ਬੋਲੇ ਅੱਜ? ਹੈਂ?
ਤੁਹਾਡੇ ਵਰਗੇ ਲੋਕਾਂ ਤੋਂ ਸਤਾਏ ਹੋਏ, ਓ ਮੇਰੀ ਗੱਲ ਸੁਣ ਲਓ, ਤੁਹਾਡੇ ਵਰਗੇ ਲੋਕਾਂ ਤੋਂ ਸਤਾਏ ਹੋਏ ਬੜੇ ਵੱਡੇ ਲੈਵਲ ਤੇ ਲੋਕ ਜਿਹੜਾ ਨਾ ਉਹ ਆਹ ਧਰਮ ਛੱਡ ਕੇ ਦੂਜੇ ਬੰਨੇ ਨੂੰ ਜਾਣ ਲੱਗ ਪਏ ਨੇ, ਆਹ ਕਰਤੂਤਾਂ ਕਰਕੇ ਤੁਹਾਡੀਆਂ। ਸ਼ਰਮ ਕਰੋ ਕੋਈ ਸ਼ਰਮ। ਕੀ ਇਹ ਦੁਨੀਆ ਤੇ ਕੀ ਲੈ ਕੇ ਚੱਲ ਜਾਣਾ ਯਾਰ? ਗੁਰਬਾਣੀ ਤੁਹਾਨੂੰ ਸਮਝ ਨਹੀਂ ਆਉਂਦੀ, ਸਿਧਾਂਤ ਤੁਹਾਨੂੰ ਸਮਝ ਨਹੀਂ ਆਉਂਦਾ। ਜੇਕਰ ਆਪਾਂ ਸਿੱਧੇ ਤੌਰ ਦੇ ਉੱਤੇ ਤੁਹਾਨੂੰ ਲਾਹਣਤਾਂ ਪਾਉਂਦੇ ਆ, ਉਹ ਵੀ ਤੁਹਾਨੂੰ ਸਮਝ ਨਹੀਂ ਆਉਂਦੀਆਂ, ਤੇ ਮੈਨੂੰ ਨਹੀਂ ਸਮਝ ਲੱਗਦੀ ਵੀ ਤੁਹਾਨੂੰ ਕਿਹੜਾ ਬੰਦਾ ਤੁਹਾਨੂੰ ਸਮਝਾ ਸਕਦਾ ਵਾ ਤੇ ਕਿਹੜੇ ਰਾਹ ਤੇ ਤੁਰ ਪਏ ਹੋ। ਆਪਣੇ ਨਾ ਵੀ ਮੈਂ ਇਹਨਾਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹ ਮੇਰੀ ਗੱਲ ਨੂੰ ਉਹ ਮੇਰੇ ਭਰਾ ਕਿਸੇ ਦਾ ਇਹਨੂੰ ਇਸ ਹੋਰ ਰੂਪ ਦੇਣ ਦੀ ਕੋਸ਼ਿਸ਼ ਨਾ ਕਰਨ, ਕਿਉਂਕਿ ਜਦੋਂ ਇੱਕ ਕਰਦਾ ਨਾ ਤੇ ਮੇਰੇ ਵੀਰ ਗੁਨਾਹਗਾਰ ਸਾਰੇ ਉਦੋਂ ਹੁੰਦੇ ਨੇ ਮੋਸਟਲੀ, ਹਨਾ? ਪਰ ਜਿਹੜੇ ਚੰਗੇ ਆ ਉਹ ਅੱਗੇ ਆਉਣ ਤੇ ਇਹੋ ਜਿਹਿਆਂ ਦੇ ਉੱਪਰ ਪਰਚਾ ਦਰਜ ਕਰਾਉਣ। ਜਿਸ ਬੰਦੇ ਦੇ ਸਾਹਮਣੇ ਉਹਦੀਆਂ ਤੂੰ ਮੱਝਾਂ ਨੂੰ ਟਰੈਕਟਰ ਦੇ ਮਗਰ ਪਾ ਕੇ ਧੂਣ ਡਿਆ ਵਾ, ਉਹ ਤੇ ਨੈਚੁਰਲੀ ਆ ਕਿ ਉਹ ਵਿਚਾਰਾ ਉਦੋਂ ਬੇਬਸ ਸੀ ਤੇ ਉਹਨੇ ਬਾਅਦ ਵਿੱਚ ਤੇਰਾ ਕੀ ਵਿਗਾੜ ਲੈਣਾ, ਹਨਾ? ਹਾਂ, ਜੇ ਕੋਈ ਹੁੰਦਾ ਚੜ੍ਹਦੀ ਕਲਾ ਵਾਲਾ, ਜ਼ਮੀਰ ਵਾਲਾ, ਤੇ ਨਾਲੇ ਤੇ ਲਾਹੁੰਦਾ ਵੀਰ ਤੇਰਾ ਗਾਟਾ, ਹੈਂ, ਤੇ ਨਾਲੇ ਦੱਸਦਾ ਦੁਨੀਆ ਨੂੰ ਕਿ ਆਹ ਕਰਤੂਤ ਇਹਨੇ ਕੀਤੀ ਆ, ਤੇ ਫਿਰ ਤੇ ਆਪਾਂ ਮੰਨਦੇ। ਯਾਰ, ਮੈਂ ਕਹਿੰਦਾ ਹੁਣ ਗੱਲਾਂ ਤੇ ਬੜੀਆਂ ਨਿਕਲਦੀਆਂ ਨੇ ਮੂੰਹ ਦੇ ਵਿੱਚੋਂ, ਪਰ ਫੇਰ ਨਾ ਗੱਲਾਂ ਦਾ ਇਸ਼ੂ ਬਣ ਜਾਂਦਾ ਵਾ। ਮੈਂ ਰਹਿਰਾਸ ਦਾ ਵੇਲਾ, ਸ਼ਾਮ ਦਾ ਵੇਲਾ ਵਾ, ਮੈਂ ਉਹ ਗੱਲਾਂ ਕਰਨੀਆਂ ਚਾਹੁੰਦਾ ਨਹੀਂ। ਪਰ ਇੱਕ ਤੁਹਾਨੂੰ ਗੱਲ ਦੱਸਾਂ, ਜਿੰਨੀ ਅੱਤ ਤੁਸੀਂ ਚੁੱਕੀ ਆ ਨਾ, ਜਿੰਨੀ ਅੱਤ ਤੁਸੀਂ ਚੁੱਕੀ ਆ, ਜਿੰਨਾ ਆ ਪਿਛਲੇ ਦਿਨੀਂ ਕਿਸਾਨ ਜਥੇਬੰਦੀ ਚੰਗੀ ਭਲੀ, ਉਹਨਾਂ ਨੇ ਸੰਗਰੂਰ ਦੇ ਵਿੱਚ ਮੁੰਡੇ ਨੂੰ ਕੁੱਟਿਆ, ਤੇ ਉਹ ਉਹਦਾ ਵਿਰੋਧ ਕਰਨ ਦੀ ਬਜਾਏ ਉਹ ਕਿਸਾਨ ਆਗੂ ਜਥੇਬੰਦੀ ਵਾਲੇ ਧਮਕੀਆਂ ਦੇਣ ਡਏ ਜੇ ਅਸੀਂ ਤੇ ਧਰਨਾ ਲਾਉਣਾ ਉੱਥੇ। ਲੱਖ ਦੀ ਲਾਹਨਤ ਆ। ਹੈਂ, ਅੱਜ ਉਹ ਵੀ ਜੇਲ੍ਹ 'ਚ ਬੈਠਾ। ਇਸ ਬੰਦੇ ਦੀ ਵੀ ਜੇਲ੍ਹ ਦੇ ਵਿੱਚ ਜਗ੍ਹਾ ਹੋਣਾ ਚਾਹੀਦੀ ਆ। ਤੇ ਜਿਹੜਾ ਇਹੋ ਜਿਹਾ ਪੰਜਾਬ ਦੇ ਵਿੱਚ ਰਹਿ ਕੇ ਇਹੋ ਜਿਹਾ ਜਿਹੜਾ ਗੰਦ ਪਾਉਂਦੇ ਨਾ, ਅਸਲ ਦੇ ਵਿੱਚ NSA ਤੁਹਾਡੇ ਤੇ ਲੱਗਣੀ ਚਾਹੀਦੀ। ਤੁਹਾਡੇ ਵਾਕਈ ਹੀ ਤੇਰੇ ਵਾਸਤੇ ਵੀ ਨਾ ਡਿਬਰੂਗੜ੍ਹ ਜੇਲ੍ਹ ਹੀ ਬਣੀ ਹੈ, ਉੱਥੇ ਚਾਹੀਦਾ ਲੋਕਾਂ ਨੂੰ ਜਾਣਾ। ਜਿਹੜੇ ਜਾਨਵਰਾਂ ਤੇ ਇੰਨਾ ਜ਼ੁਲਮ ਕਰਨ ਡਏ, ਇਨਸਾਨਾਂ ਤੇ ਕਿਉਂ ਨਾ ਕਰਦੇ ਹੋਣਗੇ? ਸਹੀ ਮਾਇਨਿਆਂ ਦੇ ਵਿੱਚ ਤੁਸੀਂ ਮੁਗਲਾਂ ਦਾ ਰੂਪ ਧਾਰ ਗਏ ਹੋ ਮੇਰੇ ਵੀਰ। ਸਿਰ ਤੇ ਬੇਸ਼ੱਕ ਪੱਗਾਂ ਬੰਨ੍ਹੀਆਂ ਨੇ, ਦਾੜ੍ਹੇ ਚਿੱਟੇ ਹੋਣਗੇ, ਕਰਤੂਤਾਂ ਕਾਲੀਆਂ ਤੁਹਾਡੀਆਂ। ਮੇਰਾ ਵੀਰ, ਜਿਹੜਾ ਕੋਈ ਗੁੱਸਾ ਕਰਦਾ ਕਰੀ ਜਾਵੇ, ਮੈਨੂੰ ਕੋਈ ਮਤਲਬ ਨਹੀਂ ਬਣਦਾ। ਹਾਂ, ਜਿਹੜਾ ਮੇਰੀਆਂ ਗੱਲਾਂ ਦਾ ਕੋਈ ਜਵਾਬ ਦਊਗਾ ਨਾ, ਵੀ ਮੈਂ ਪਹਿਲਾਂ ਕਹਿ ਦਿੱਤਾ ਕਿ ਸਾਰੇ ਜ਼ਿਮੀਂਦਾਰ ਭਾਈਚਾਰੇ ਮਾੜੇ ਨਹੀਂ ਆ, ਬੜੀ ਚੜ੍ਹਦੀ ਕਲਾ ਵਾਲੇ ਆ। ਹੋ ਸਕਦਾ ਵਾ ਇਸ ਬੰਦੇ ਦੇ ਉੱਤੇ ਕਾਰਵਾਈ ਉਹ ਕਰਾਉਣ, ਪਰ ਕੋਈ 100 ਦੇ ਵਿੱਚੋਂ ਇੱਕ ਹੋਊਗਾ ਜਿਹੜਾ ਗੁਰੂ ਦਾ ਪਿਆਰਾ ਹੋਊਗਾ। ਬਹੁਤਾਂਤ ਜਿਹੜੇ ਨਾ ਉਹ ਲਕੀਰ ਦੇ ਫਕੀਰ ਹੀ ਆ ਵੀ ਚੱਲ ਕੋਈ ਗੱਲ ਨਹੀਂ, ਆਹੀ ਆ, ਆਪਾਂ ਕਾਹਤੋਂ ਕਰਨਾ। ਹਾਂ, ਜੇ ਕਿ ਇਹੀ ਕਿਤੇ ਕੰਮ ਕਿਸੇ ਗਰੀਬ ਨੇ ਕੀਤਾ ਹੁੰਦਾ, ਸੋਸ਼ਲ ਮੀਡੀਆ ਭਰ ਜਾਣਾ ਸੀ।
ਯਾਰ, ਤੁਹਾਡੀ ਕਿਤੇ ਇੱਕ ਚਪੇੜ ਵੀ ਕਿਤੇ ਵੱਜਦੀ ਨਾ ਕਿਤੇ ਜਾਂ ਕੋਈ ਮਾਰਦਾ ਵਾ ਤੇ ਮੀਡੀਆ ਤੇ ਰੌਲਾ ਪੈ ਜਾਂਦਾ। ਆਹ ਜਿਹੜਾ ਤੁਸੀਂ ਪਿੰਡਾਂ ਦੇ ਵਿੱਚ ਕਰਨ ਡਏ ਹੋ। ਸਿਆਣੇ ਬਣੋ ਮੇਰੇ ਵੀਰ, ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਵਿਗੜਦੇ ਜਾਣ ਡੇ ਆ। ਮੈਂ ਬੇਨਤੀ ਕਰਨਾ ਚਾਹੁੰਦਾ, ਪੱਟੀ ਤਰਨਤਾਰਨ ਦੇ ਵਿੱਚ ਬੜੀ ਚੜ੍ਹਦੀ ਕਲਾ ਵਾਲੇ ਭੈਣ ਭਰਾ ਵਾ, ਉਹਨਾਂ ਵੀਰਾਂ ਨੂੰ ਅੱਗੇ ਜਾਣਾ ਵੀ ਸਭਰਾ, ਚਲੋ ਸਾਡੇ ਤਾਂ ਲੁਧਿਆਣੇ ਦੂਰ ਪੈ ਜਾਣਾ, ਪਰ ਤੁਸੀਂ ਸਵੇਰੇ ਕਿਰਪਾ ਕਰਕੇ ਨਾ ਇਹ ਇਹੋ ਜਿਹੇ ਜਿਹੜੇ ਨੇ ਗੰਦਾ ਵਾਇਰਸ ਜਿਹੜਾ ਪੰਜਾਬ ਦੇ ਵਿੱਚ, ਇਹ ਕਿਸਾਨ ਨਹੀਂ, ਮੈਂ ਇਹਨੂੰ ਹੈਵਾਨ ਕਹੂੰਗਾ। ਇਸ ਹੈਵਾਨ ਨੇ ਜੋ ਹੈਵਾਨੀਅਤ ਕੀਤੀ ਹੈ, ਇਹਦੇ ਤੇ ਉੱਪਰ SC act ਦਾ ਪਰਚਾ ਦਰਜ ਤੇ ਹੋਣਾ ਹੀ ਚਾਹੀਦਾ, ਨਾਲ ਦੇ ਨਾਲ ਜਿਹੜਾ ਵਾ ਇੱਥੇ ਭਾਜੀ ਪੂਰੀ 307 ਲੱਗਣੀ ਚਾਹੀਦੀ ਆ। ਇਰਾਦਾ ਕਤਲ, ਇਹਨੇ ਕਤਲ ਦੇ ਇਰਾਦੇ ਨਾਲ ਮੱਝ ਨੂੰ ਜਿਹੜਾ ਵਾ ਉਹ ਘਸੀਟਿਆ ਵਾ। ਦੁਧਾਰੂ ਪਸ਼ੂ ਆ ਯਾਰ, ਤੁਹਾਡੀਆਂ ਕਿਤੇ ਉੱਥੇ ਕਿਤੇ ਅੱਗ ਲਾ ਕੇ ਮਰ ਜਾਣ ਤੇ ਤੁਸੀਂ ਮੁਆਵਜ਼ੇ ਭਾਲਦੇ ਹੋ, ਹੈਂ? ਟਰਾਂਸਫਾਰਮ ਤੋਂ ਅੱਗ ਲੱਗ ਜੇ ਫਸਲ ਨੂੰ ਤੇ ਤੁਸੀਂ ਮੁਆਵਜ਼ੇ ਭਾਲਦੇ ਹੋ, ਤੇ ਜਿਹੜੀਆਂ ਆਹ ਤੁਸੀਂ ਸੜਕ ਤੇ ਆਪ ਮਾਰਨ ਡੇ ਹੋ, ਗਲ 'ਚ ਰੱਸੇ ਪਾ ਪਾ ਸ਼ਰੇਆਮ। ਕਿਹੜੀ ਸਰਕਾਰ ਆ, ਕਿਹੜੇ ਮੰਤਰੀ ਆ? ਜਾਂ ਤੇ ਉਹ ਮੰਤਰੀ ਅੰਨ੍ਹੇ ਹੋ ਗਏ ਆ, ਸਰਕਾਰਾਂ ਬੋਲੀਆਂ ਹੋ ਗਈਆਂ ਵਾ, ਜਾਂ ਮੇਰੇ ਵੀਰ ਫਿਰ ਤੁਸੀਂ ਇਹਨਾਂ ਲੋਕਾਂ ਕੋਲੋਂ ਡਰਦੇ ਹੋ। ਇੰਨੀ ਜ਼ਿਆਦਾ ਅੱਤ ਨਾ ਚੁੱਕੋ ਕਿ ਅਗਲੇ ਬੰਦਿਆਂ ਨੂੰ ਫਿਰ ਘਰ ਆਣ ਕੇ ਤੁਹਾਨੂੰ ਜਵਾਬ ਦੇਣਾ ਪਵੇ। ਨਾ ਇੰਨਾ ਜ਼ਿਆਦਾ ਅੱਤ ਖੁਦਾ ਦਾ ਵੈਰ ਹੁੰਦਾ ਜੇ, ਗੱਲ ਮੇਰੀ ਯਾਦ ਰੱਖੋ। ਜਿੰਨਾ ਮਰਜ਼ੀ ਕਰ ਲਓ ਤੂੰ। ਇੱਕ ਤੁਹਾਨੂੰ ਗੱਲ ਦੱਸਾਂ, ਦਵਿੰਦਰ ਸਿੰਘ ਦੇ ਬੋਲਿਆਂ ਤੇ ਭਾਵੇਂ ਕੁਝ ਹੋਵੇ ਨਾ ਹੋਵੇ, ਜਿਹਦੀ ਮੱਝ ਤੂੰ ਟਰੈਕਟਰ ਦੇ ਪਿੱਛੇ ਪਾ ਕੇ ਘੜੀਸੀ ਆ ਨਾ, ਉਹ ਬੰਦੇ ਦੇ ਬੋਲਿਆਂ ਕੁਝ ਹੋਵੇ ਨਾ ਹੋਵੇ, ਲੇਕਿਨ ਜਿਹਨੂੰ ਤੂੰ ਟਰੈਕਟਰ ਦੇ ਪਿੱਛੇ ਬੇਜ਼ੁਬਾਨ ਨੂੰ ਪਾ ਕੇ ਘੜੀਸਿਆ ਨਾ, ਉਹਦੀ ਇਹੋ ਜਿਹੀ ਬਦਦੁਆ ਲੱਗਣੀ ਆ, ਤੇਰਾ ਖਾਨਦਾਨ, ਤੇਰੀਆਂ ਪੁਸ਼ਤਾਂ ਤਬਾਹ ਹੋ ਜਾਣੀਆਂ। ਓਏ ਬੁੱਝੜਾ, ਬੁੱਚੜਾ, ਸਹੀ ਮਾਇਨਿਆਂ ਦੇ ਵਿੱਚ ਬੁੱਚੜ ਤੂੰ ਆ। ਬੁੱਚੜ ਉਹ ਨਹੀਂ ਜਿਹੜੇ ਮਰੇ ਹੋਏ ਪਸ਼ੂਆਂ ਦੇ ਚੰਮ ਲਾਹੁੰਦੇ ਆ, ਬੁੱਚੜ ਤੂੰ ਆ ਜਿਹਨੇ ਜੀਂਦਿਆਂ ਜੀ ਉਹ ਮੱਝ ਦੀ ਚਮੜੀ ਲਾਹ ਕੇ ਉਧੇੜ ਕੇ ਰੱਖ ਦਿੱਤੀ ਆ। ਤੈਨੂੰ ਕੀ ਲੱਗਦਾ ਹੋਏਗੀ ਵਿਚਾਰੀ ਉਹ, ਜੇ ਤਾਂ ਬਚ ਗਈ ਹੋਏਗੀ ਤਾਂ ਤੈਨੂੰ ਉਹ, ਮੈਂ ਕਹਿੰਦਾ ਤੇਰੀਆਂ ਪੁਸ਼ਤਾਂ ਤਬਾਹ ਕਰ ਦੇਗੀ ਤੇਰੀ, ਉਹਦੀ ਇਹੋ ਜਿਹੀ ਤੈਨੂੰ ਬਦਦੁਆ ਲੱਗਣੀ ਆ। ਤੇ ਜੇ ਉਹ ਵਿਚਾਰੀ ਇਸ ਦੁਨੀਆ ਤੋਂ ਚਲ ਗਈ ਤੇ ਬਚਣਾ ਫਿਰ ਵੀ ਤੂੰ ਨਹੀਂ ਆ, ਟੈਨਸ਼ਨ ਨਾ ਲੈ। ਤੇਰੇ ਵਰਗੀ ਗੰਦੀ ਨਸਲ ਨੂੰ, ਗੰਦੇ ਕੀੜੇ ਨੂੰ ਜਦੋਂ ਯਮਦੂਤ ਆਉਂਦੇ ਆ ਨਾ, ਤਾਂ ਫਿਰ ਤੇਰੇ ਵਰਗਿਆਂ ਨੂੰ ਵਾਲਾਂ ਤੋਂ ਫੜ ਫੜ ਘਸੀਟ ਕੇ ਇੱਦਾਂ ਖੜਨਾ ਵਾ, ਉਹਦੇ واسطے تے اسیں ਮਾੜਾ ਮੋਟਾ کتے ਆਵਾਜ਼ ਚੁੱਕਣ ਡਏ ਆ ਤੇ ਲਾਹਨਤਾਂ ਪਾਉਣ ਡਏ ਆ, ਤੇ ਜਿਹੜੀਆਂ ਤੈਨੂੰ ਧੁਰ ਦਰਗਾਹ ਲਾਹਨਤਾਂ ਪੈਣੀਆਂ ਵਾ ਉਹ। ਓਏ ਸ਼ਰਮ ਕਰੋ ਸ਼ਰਮ। ਤੁਹਾਡੇ ਮੂੰਹ ਤੇ ਬਖਸ਼ਿਆ ਗੁਰੂ ਦਾ ਦਾੜ੍ਹਾ, ਤੁਹਾਡੇ ਸਿਰ ਤੇ ਰੱਖੀ ਗੁਰੂ ਦੀ ਦਸਤਾਰ ਆ। ਵੈਸੇ ਤਾਂ ਮੈਨੂੰ ਪਤਾ ਵੀ ਬਹੁਤਾ ਵਾਹ ਵਾਸਤਾ ਨਹੀਂ ਤੁਹਾਡੇ ਵਰਗਿਆਂ ਨੂੰ ਆ ਗੁਰਬਾਣੀ ਦੀਆਂ ਜਾਂ ਗੁਰੂ ਦਾ ਵਾਸਤਾ ਪਾਉਣ, ਕਿਉਂਕਿ ਜੇ ਤੁਹਾਡੇ ਅੰਦਰ ਕਿਤੇ ਗੁਰੂ ਦਾ ਵਾਸਤਾ ਜਾਂ ਤੁਹਾਡੇ ਅੰਦਰ ਕਿਤੇ ਗੁਰੂ ਦਾ ਭਉ ਹੁੰਦਾ ਤਾਂ ਤੁਸੀਂ ਕਮ ਸੇ ਕਮ ਜਿਹੜਾ ਸ਼ਰਮ ਮਹਿਸੂਸ ਕਰਦੇ, ਪਰ ਨਹੀਂ, ਤੁਹਾਨੂੰ ਰੱਬ ਭੁੱਲਿਆ, ਤੁਹਾਨੂੰ ਰੱਬ ਭੁੱਲਿਆ ਮੇਰੇ ਵੀਰ। ਕੋਈ ਗੱਲ ਨਹੀਂ, ਆ 2 ਕੁ ਸਾਲ ਪਹਿਲਾਂ ਇੱਕ ਨਿੱਕਾ ਜਿਹਾ ਵਾਇਰਸ ਆਇਆ ਸੀ, ਉਹਦਾ ਨਾਂ ਸੀ ਕਰੋਨਾ। ਤੇ ਮੈਂ ਉਦੋਂ ਵੀ ਗੱਲ ਕਹੀ ਸੀ ਕਿ ਇਹ ਕੋਈ ਵਾਇਰਸ ਨਹੀਂ ਆ, ਇਹ ਤਾਂ ਰੱਬ ਦਾ ਭੇਜਿਆ ਹੋਇਆ ਹੈ ਕੋਈ ਨਾ ਕੋਈ ਜਿਹੜੀ ਨਾ, ਇਹ ਉਹਦਾ ਹੀ ਕੋਈ ਪਿਆਰਾ ਵਾ। ਤੇ ਰੱਬ ਉਦੋਂ ਵੀ ਕਹਿੰਦਾ ਸੀ ਕਿ ਇਹ ਜਿਹੜਾ ਇਨਸਾਨ ਆ ਨਾ, ਇਹ ਪ੍ਰੇਮ ਮੁਹੱਬਤ ਭੁੱਲ ਗਿਆ, ਇਹ ਰੱਬ ਦੀ ਦਾਤ ਨੂੰ ਭੁੱਲ ਗਿਆ, ਰੱਬ ਦੀ ਹੋਂਦ ਨੂੰ ਭੁੱਲ ਗਿਆ, ਆਪਣੀਆਂ ਮਨਮਰਜ਼ੀਆਂ ਕਰਦਾ। ਤੇ ਕੋਲ ਖਲੋਤਾ ਨਿੱਕਾ ਜਿਹਾ ਵਾਇਰਸ ਸੀ ਕਰੋਨਾ, ਕਹਿੰਦਾ, "ਵਾਹਿਗੁਰੂ ਜੀ, ਤੁਸੀਂ ਡਿਊਟੀ ਮੇਰੀ ਲਓ ਤੇ ਮੈਂ ਇਹਨਾਂ ਨੂੰ ਰੱਬ ਚੇਤੇ ਕਰਾਉਣਾ।" ਇਹ ਉਹ ਕਰੋਨਾ ਸੀ। ਤੇ ਇਹੋ ਜਿਹਾ ਕਰੋਨਾ ਜਿਹੜਾ ਨਾ, ਫੇਰ ਕਿਤੇ ਨਾ ਕਿਤੇ ਤੁਹਾਡੇ ਵਰਗੇ ਲੋਕਾਂ ਵਾਸਤੇ ਆ ਜਾਣਾ ਤੇ ਫੇਰ ਤੁਹਾਡੇ ਚੀਕਾਂ ਨਿਕਲਣੀਆਂ ਤੁਹਾਡੀਆਂ। ਰਹਿਰਾਸ ਦਾ ਵੇਲਾ ਸੱਜਣਾ, ਮਹਾਰਾਜ ਦੀ ਬਾਣੀ ਪੜ੍ਹ ਕੇ ਹਟੇ ਆ, ਇਹਦਾ ਨਤੀਜਾ ਤੈਨੂੰ ਬਹੁਤ ਛੇਤੀ ਭੁਗਤਣਾ ਪੈਣਾ ਤੈਨੂੰ। ਇਹ ਸਰਕਾਰਾਂ ਤੈਨੂੰ, ਇਹ ਪ੍ਰਸ਼ਾਸਨ ਤੈਨੂੰ ਭਾਵੇਂ ਛੱਡ ਦੇ, ਕਿਸਾਨ ਜਥੇਬੰਦੀਆਂ ਭਾਵੇਂ ਤੇਰੇ ਸਾਥ ਆ ਜਾਣ, ਬੋਲਣ ਤੇਰੇ ਕਰਕੇ ਭਾਵੇਂ ਨਾ ਬੋਲਣ, ਪਰ ਉਸ ਨਿਰੰਕਾਰ ਦੀ ਕਚਹਿਰੀ ਦੇ ਵਿੱਚ ਨਾ ਤੂੰ ਬਖਸ਼ਿਆ ਜਾਣਾ, ਨਾ ਕੋਈ ਤੈਨੂੰ ਛੱਡਣ ਵਾਲਾ ਈ ਤੇ ਨਾ ਤੇਰੀ ਕਿਸੇ ਨੇ ਹਮਾਇਤ ਕਰਨੀ ਓ। ਇਹ ਗੱਲ ਮੇਰੀ ਯਾਦ ਰੱਖੀਂ। ਗੱਲਾਂ ਹੋਰ ਬਹੁੜੀਆਂ ਨੇ, ਪਰ ਇਹੋ ਜਿਹੇ ਕੁੱਤੇ ਬੰਦੇ ਵਾਸਤੇ ਮੇਰੇ ਖਿਆਲ ਦੇ ਨਾਲ ਬਹੁਤੀ ਸਿਰ ਖਪਾਈ ਕਰਨੀ ਵੀ ਚੰਗੀ ਗੱਲ ਨਹੀਂ। ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਜਾਗਦੀ ਜ਼ਮੀਰ ਵਾਲੇ ਭੈਣ ਭਰਾਵਾਂ ਨੂੰ, ਕਿਸਾਨ ਵੀਰਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ, ਰੰਗਰੇਟਾ ਜਥੇਬੰਦੀਆਂ ਨੂੰ ਅਪੀਲ ਕਰਦਾ, ਨਿਹੰਗ ਸਿੰਘ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਮੇਰੇ ਵੀਰੋ, ਕੋਈ ਧਰਮ, ਕੋਈ ਸਮਾਜ, ਕੋਈ ਜਾਤ ਬਰਾਦਰੀ ਮਾੜੀ ਨਹੀਂ ਹੁੰਦੀ, ਪਰ ਇਹੋ ਜਿਹੇ ਗੰਦੀ ਨਸਲ ਦੇ ਕੀੜੇ ਜਿਹੜੇ ਜਾਤ ਬਰਾਦਰੀ ਦੇ ਵਿੱਚ ਪੈਦਾ ਹੋ ਜਾਂਦੇ ਨਾ, ਇਹ ਜ਼ਰੂਰ ਮਾੜੇ ਹੁੰਦੇ ਆ। ਇਹੋ ਜਿਹੇ ਦੱਲੇ ਲੋਕਾਂ ਨੂੰ ਇਸ ਧਰਤੀ ਤੇ ਰਹਿਣ ਦਾ ਕੋਈ ਅਧਿਕਾਰ ਨਹੀਂ ਆ। ਇਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ, ਪਹਿਲ ਦੇ ਆਧਾਰ ਤੇ ਸਾਰੇ ਵੀਰ ਕਰਵਾਓ ਅੱਗੇ ਹੋ ਕੇ। ਜੇ ਕੋਈ ਇਹ ਕਿਤੇ ਰਾਜੀਨਾਮੇ ਬੰਨੇ ਮੇਰੇ ਤੁਰਦਾ ਨਾ, ਤੇ ਇਹ ਜੇ ਕੋਈ ਇਹ ਮੇਰੀ ਵੀਡੀਓ ਉਸ ਪਰਿਵਾਰ ਤੱਕ ਵੀ ਪਹੁੰਚਾ ਦਿੰਦਾ, ਤੇ ਮੈਂ ਉਹਨੂੰ ਵੀਰ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਮੇਰੇ ਵੀਰ, ਜੇ ਤੂੰ ਇਸ ਮਸਲੇ ਵਿੱਚ ਵੀ ਇਹਦੇ ਨਾਲ ਕਿਤੇ ਥਾਣੇ ਦੇ ਵਿੱਚ ਬਹਿ ਕੇ ਵੀ ਕਿਤੇ ਕੋਈ ਰਾਜ਼ੀਨਾਮਾ ਕਰ ਲਿਆ ਨਾ, ਦੇਣਦਾਰ ਤੂੰ ਵੀ ਉਸ ਪਰਮਾਤਮਾ ਦਾ ਓਨਾ ਹੀ ਹੋਏਗਾ। ਉਸ ਮੱਝ ਦਾ ਦੇਣਦਾਰ, ਉਸ ਜਾਨਵਰ ਦਾ ਦੇਣਦਾਰ ਤੂੰ ਵੀ ਓਨਾ ਹੋਏਗਾ ਜਿੰਨਾ ਇਹ ਕੁੱਤਾ ਟਰੈਕਟਰ ਪਿੱਛੇ ਪਾ ਕੇ ਘੜੀਸਣ ਵਾਲਾ ਵਾ। ਪਾਪ ਦਾ ਭਾਗੀਦਾਰ ਨਾ ਬਣੀਂ, ਇਹਦੇ ਉੱਪਰ ਠੋਕਵੀਂ ਕਾਰਵਾਈ ਕਰਾਓ। ਇੱਕ ਮਿਸਾਲ ਪੈਦਾ ਕਰੋ ਕਿ ਇਹੋ ਜਿਹਾ ਕੁੱਤਾ ਬੰਦਾ ਦੁਬਾਰਾ ਕਿਤੇ ਇਹੋ ਜਿਹੀ ਹਰਕਤ ਕਰੇ ਨਾ। ਤੁਹਾਡੀਆਂ ਕਿਤੇ ਮਰ ਜਾਣ ਨਾ ਐਦਾਂ ਕਿਤੇ ਕੁਝ ਖਾਂਦਿਆਂ ਪੀਂਦਿਆਂ ਜਾਂ ਹੋਰ ਕਿਸੇ ਤਰੀਕੇ ਨਾਲ ਆਫਰ ਕੇ ਮਰ ਜਾਣ, ਸੰਘ ਪਾੜ ਪਾੜ ਮੁਆਵਜ਼ੇ ਮੰਗਦੇ ਤੁਸੀਂ। ਸਰਕਾਰ ਵੀ ਮਿੰਟ ਤੋਂ ਪਹਿਲਾਂ ਦੇ ਦਿੰਦੀ ਆ ਜੀ, ਗਰੀਬ ਕਿਸਾਨ ਨਾਲ ਧੱਕਾ ਹੋਇਆ, ਸਰਕਾਰ ਨੇ ਦਿੱਤਾ ਗਰੀਬ ਕਿਸਾਨ ਨੂੰ ਮੁਆਵਜ਼ਾ। ਤਾਂ ਸਰਕਾਰੇ, ਅੰਨ੍ਹੀਏ ਬੋਲੀਏ ਸਰਕਾਰੇ, ਇਸ ਗਰੀਬ ਨੂੰ ਕੀ ਦੇਂਗਾ? ਇਸ ਗਰੀਬ ਨੂੰ ਮੁਆਵਜ਼ਾ ਕੀ ਦੇਂਗਾ? ਇਹਦੇ ਤਾਂ ਪਸ਼ੂ ਕਿਸੇ ਮਰਿਆ ਨਹੀਂ ਹੋਏਗਾ ਬਿਮਾਰੀ ਦੇ ਨਾਲ, ਇਹ ਤਾਂ ਜਾਣ ਬੁੱਝ ਕੇ ਜਿਨ੍ਹਾਂ ਨੇ ਮਾਰਿਆ, ਇਹ ਉਹਦੀ ਜ਼ਮੀਨ ਵੇਚ ਕੇ ਦੇ ਹਾਂ ਇਸ ਕਿਸਾਨ ਨੂੰ ਮੁਆਵਜ਼ਾ। ਕਰੋ ਮਿਸਾਲ ਪੈਦਾ ਕੋਈ, ਫਿਰ ਸਾਨੂੰ ਪਤਾ ਲੱਗੇ। ਇੱਕ ਗੱਲ ਮੇਰੀ ਯਾਦ ਰੱਖ ਲਓ ਕੰਨ ਖੋਲ੍ਹ ਕੇ, ਜਿੰਨਾ ਪੰਜਾਬ ਦੀ ਧਰਤੀ ਤੇ ਤੁਸੀਂ ਗੰਦ ਪਾ ਰਹੇ ਹੋ, ਜਿੰਨਾ ਗਰੀਬ ਲੋਕਾਂ ਨਾਲ ਧੱਕਾ ਕਰ ਰਹੇ ਹੋ, 27 ਦੇ ਵਿੱਚ, 27 ਦੇ ਵਿੱਚ ਤੁਹਾਨੂੰ ਇਹ ਇੱਕ ਵੱਖਰਾ ਨਜ਼ਾਰਾ ਵੇਖਣ ਨੂੰ ਮਿਲਣਾ। ਇਹ ਮੇਰੀ ਗੱਲ ਦਿਮਾਗ 'ਚ ਬਿਠਾ ਲਓ। ਤੁਸੀਂ ਹਰੇਕ ਬੰਦੇ ਨੂੰ ਸੋਚਣ ਤੇ ਮਜਬੂਰ ਕਰਤਾ ਤੇ ਮੈਂ ਆਪਣੇ ਭੈਣ ਭਰਾਵਾਂ ਨੂੰ ਕਹਿਣਾ, ਭਾਈਚਾਰਕ ਸਾਂਝ ਬਣਾ ਕੇ ਰੱਖੋ, ਮੈਂ ਵੀ ਵਿਸ਼ਵਾਸ ਰੱਖਦਾ, ਪਰ ਇਹੋ ਜਿਹੇ ਦੱਲਿਆਂ ਦੇ ਨਾਲ ਬਿਲਕੁਲ ਨਹੀਂ, ਇਹੋ ਜਿਹੇ ਜਾਨਵਰਾਂ ਦੇ ਨਾਲ ਬਿਲਕੁਲ ਨਹੀਂ। ਇਹੋ ਜਿਹੇ ਨੂੰ ਕਦੇ ਘਰ ਨਾ ਵਾੜੋ ਕਿਤੇ ਕੁੱਤਿਆਂ ਨੂੰ। ਸੋ ਮੈਂ ਚਾਹੁੰਦਾ ਨਹੀਂ ਸੀ ਕਿ ਇਸ ਮੁੱਦੇ ਤੇ ਇਸ ਟਾਈਮ ਹੀ ਲਾਈਵ ਹੋਵਾਂ, ਕਿਉਂਕਿ ਰਹਿਰਾਸ ਦਾ ਪਾਠ ਕਰਕੇ ਹਟੇ ਆਂ ਤੇ ਮਨ ਦੇ ਵਿੱਚ ਕੋਈ ਹੋਰ ਤਰੀਕੇ ਦਾ, ਮਤਲਬ ਕੋਈ ਖੇੜਾ ਬਣਿਆ ਹੋਇਆ ਸੀ। ਲੇਕਿਨ ਜਦੋਂ ਇਹ ਵੀਡੀਓ ਕਿਸੇ ਸੱਜਣ ਨੇ ਮੈਨੂੰ ਭੇਜੀ ਸਪੈਸ਼ਲੀ, ਉਹਦੇ ਤਿੰਨ ਚਾਰ ਮਿਸ ਕਾਲ ਆਈਆਂ ਸੀ। ਜਦੋਂ ਮੈਂ ਉਹਨੂੰ ਬੈਕ ਕਾਲ ਕੀਤੀ ਤਾਂ ਉਹ ਮੈਨੂੰ ਕਹਿੰਦਾ ਵੀ ਤੁਹਾਡੇ ਤੇ ਵੀਡੀਓ ਪਾਈ ਆ ਤੇ ਤੁਸੀਂ ਵੀਡੀਓ ਦੇਖੋ। ਤੇ ਜਦੋਂ ਮੈਂ ਵੀਡੀਓ ਵੇਖੀ ਤੇ ਮੇਰੇ ਕੋਲ ਰਿਹਾ ਨਹੀਂ ਗਿਆ ਮੇਰੇ ਵੀਰੋ, ਰਿਹਾ ਨਹੀਂ ਗਿਆ। ਸੋ ਮੈਂ ਤਾਂ ਬਸ ਤੁਹਾਡੇ ਭੈਣ ਭਰਾਵਾਂ ਅੱਗੇ ਬੇਨਤੀ ਕਰਨਾ ਚਾਹੁੰਦਾ ਮੇਰੇ ਵੀਰ, ਸਾਡਾ ਕੋਈ ਜ਼ੋਰ ਨਹੀਂ ਆ। ਇਹੋ ਜਿਹੇ ਕੁੱਤੇ ਨੂੰ ਕੋਈ ਸੋਧਾ ਲਾ ਦੇ, ਕੋਈ ਇਹਦਾ ਗਾਟਾ ਲਾ ਦੇ, ਇਹਨੂੰ ਕਿਤੇ ਖੋਤੇ ਤੇ, ਮੈਂ ਤਾਂ ਕਹਿੰਦਾ ਇਹਦੀ ਸਜ਼ਾ ਪਤਾ ਕੀ ਹੋਣੀ ਚਾਹੀਦੀ ਆ? ਪਿੰਡ ਵਾਲੇ ਭੈਣ ਭਰਾ ਅੱਗੇ ਆਉਣ, ਇਹੋ ਜਿਹੇ ਦੱਲੇ ਨੂੰ ਟਰੈਕਟਰ ਤੇ ਛੱਡੋ, ਖੋਤੇ ਤੇ ਬਿਠਾ ਕੇ ਨਾ, ਖੋਤੇ ਤੇ ਬਿਠਾ ਕੇ ਮੂੰਹ ਕਾਲਾ ਕਰਕੇ ਇਹਦੇ ਗਲ 'ਚ ਛਿੱਤਰਾਂ ਦਾ ਹਾਰ ਪਾ ਕੇ ਤੇ ਖੋਤੇ ਦੇ ਮਗਰ ਘਸੀਟੋ ਇਹਨੂੰ, ਇਸ ਖੋਤੇ ਨੂੰ ਖੋਤੇ ਦੇ ਮਗਰ ਘਸੀਟੋ ਇਹਨੂੰ, ਫੇਰ ਅਕਲ ਆਵੇ, ਇਹਦੀ ਸਜ਼ਾ ਹੋਣੀ ਚਾਹੀਦੀ ਆ।
ਪਰ ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਵੀ ਕਾਨੂੰਨ ਹੱਥ 'ਚ ਲਓ। ਇਸ ਤੋਂ ਪਹਿਲਾਂ ਕਿ ਕੋਈ ਗਰੀਬ ਬੰਦਾ ਕਾਨੂੰਨ ਆਪਣੇ ਹੱਥ 'ਚ ਲਵੇ, ਕਾਨੂੰਨ ਗਰੀਬਾਂ ਨੂੰ ਆਪਣੇ ਹੱਥ 'ਚ ਲੈ ਲੇ। ਇੰਨੀਆਂ ਕੁ ਬੇਨਤੀਆਂ ਕਬੂਲ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।